ਇੱਕ ਦੇਸ਼ ਦੀ ਸਰਕਾਰ ਨੇ ਲਿਆ ਹੈ ਅਨੋਖਾ ਫੈਸਲਾ। ਦੇਸ਼ ਦੇ ਵਿੱਚ ਦਿਨ ਬ ਦਿਨ ਘਟਦੀ ਹੋਈ ਜਨਮ ਦਰ ਨੂੰ ਮੱਦੇਨਜ਼ਰ ਰੱਖਦੇ ਹੋਏ ਚੁੱਕਿਆ ਗਿਆ ਇਹ ਕਦਮ। ਭਾਰੀ ਸੰਕਟ ਦੇ ਕਾਰਨ ਪੈਦਾ ਹੋਈ ਹੈ ਇਹ ਮੁਸ਼ਕਿਲ ਤੇ ਹੁਣ ਸਰਕਾਰ ਨੇ ਕਹਿ ਦਿੱਤਾ ਹੈ ਕਿ ਚਾਰ ਚਾਰ ਬੱਚੇ ਪੈਦਾ ਕਰੋ ਤੇ ਲੈ ਜਾਓ 32 ਲੱਖ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਰੂਸ ਦੀ ਸਰਕਾਰ ਨੇ ਇਹ ਇੱਕ ਅਨੋਖਾ ਫੈਸਲਾ ਲਿਆ ਹੈ ਕਿਉਂਕਿ ਰੂਸ ਦੇ ਵਿੱਚ ਦਿਨ ਬ ਦਿਨ ਜਨਮ ਦਰ ਘਟ ਰਹੀ ਹੈ, ਜਿਸ ਦੇ ਨਾਲ ਪੂਰੇ ਦੇਸ਼ ਦੀ ਜਨਸੰਖਿਆ ਬਹੁਤ ਜ਼ਿਆਦਾ ਘਟ ਗਈ ਹੈ ਔਰ ਇੱਕ ਬਹੁਤ ਵੱਡਾ ਸੰਕਟ ਜਿਹੜਾ ਕਿ ਇਸ ਦੇਸ਼ ਦੇ ਉੱਪਰ ਆਇਆ ਸੀ, ਜਿਸ ਦੇ ਕਾਰਨ ਇਹ ਜਿਹੜੀ ਮੁਸ਼ਕਲ ਖੜੀ ਹੋ ਗਈ ਹੈ। ਤੇ ਹੁਣ ਇਸੇ ਹੀ ਸੰਕਟ ਨੂੰ ਮੱਦੇਨਜ਼ਰ ਰੱਖਦੇ ਹੋਏ ਰੂਸ ਦੀ ਸਰਕਾਰ ਨੇ ਇਹ ਅਨੋਖਾ ਫੈਸਲਾ ਲਿਆ ਹੈ ਤੇ ਕਹਿ ਦਿੱਤਾ ਹੈ ਕਿ ਚਾਰ ਚਾਰ ਬੱਚੇ ਪੈਦਾ ਕਰੋ ਤੇ ਲੈ ਜਾਓ 32 ਲੱਖ। ਜੀ ਹਾਂ, ਦੱਸ ਦਈਏ ਕਿ ਰੂਸ ਦੇ ਇੱਕ ਮੰਤਰੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਰੂਸ ਦੀ ਜਿਹੜੀ ਕਿ ਜਨਸੰਖਿਆ ਹੈ ਬਹੁਤ ਜ਼ਿਆਦਾ ਘਟ ਗਈ ਹੈ। ਰੂਸ ਦੇ ਵਿੱਚ ਜਨਮ ਦਰ ਬਹੁਤ ਜ਼ਿਆਦਾ ਪਹਿਲਾਂ ਦੇ ਨਾਲੋਂ ਘੱਟ ਹੈ, ਜਿਸ ਦੇ ਕਾਰਨ ਜਿਹੜੀ ਕਿ ਪੂਰੇ ਦੇਸ਼ ਦੀ ਜਨਸੰਖਿਆ ਹੈ, ਪੂਰੇ ਦੇਸ਼ ਦੀ ਆਬਾਦੀ ਹੈ, ਬਹੁਤ ਜ਼ਿਆਦਾ ਘਟ ਗਈ ਹੈ। ਰੂਸ ਦੇ ਵਿੱਚ ਬਜ਼ੁਰਗਾਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਜਿਹੜੇ ਕਿ ਨੌਜਵਾਨ ਜਿਹੜੇ ਦੇਸ਼ ਦਾ ਧਨ ਹੁੰਦੇ ਨੇ, ਉਹ ਬਹੁਤ ਜ਼ਿਆਦਾ ਘੱਟ ਨੇ ਕਿਉਂਕਿ ਜਨਮ ਦਰ ਬਹੁਤ ਜ਼ਿਆਦਾ ਘੱਟ ਹੋ ਗਈ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਤੀ ਔਰਤ 1.5 ਬੱਚਿਆਂ ਦੀ ਦਰ ਹੈ ਜਿਹੜੀ ਕਿ ਬਹੁਤ ਜ਼ਿਆਦਾ ਘੱਟ ਹੈ ਤੇ ਪ੍ਰਤੀ ਔਰਤ 2.1 ਬੱਚੇ ਦੀ ਦਰ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਦੇਸ਼ ਦੀ ਜਿਹੜੀ ਜਨਸੰਖਿਆ ਫਿਰ ਵੀ ਠੀਕ ਠਾਕ ਹੋ ਜਾਵੇਗੀ। ਦੱਸ ਦਈਏ ਕਿ ਇਹ ਜਿਹੜਾ ਸੰਕਟ ਹੈ ਇਹ ਇਸ ਕਰਕੇ ਪੈਦਾ ਹੋਇਆ ਹੈ ਕਿਉਂਕਿ ਰੂਸ ਬਹੁਤ ਸਮੇਂ ਤੱਕ ਯੂਕਰੇਨ ਦੇ ਨਾਲ ਜੰਗ ਦੇ ਵਿੱਚ ਜਿਹੜਾ ਕਿ ਰੁੱਝਿਆ ਹੋਇਆ ਸੀ ਤੇ ਇਸ ਜੰਗ ਨੇ ਰੂਸ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਬਹੁਤ ਜ਼ਿਆਦਾ ਨੌਜਵਾਨ ਜਿਹੜੇ ਕਿ ਇਸ ਜੰਗ ਦੇ ਵਿੱਚ ਮਾਰੇ ਗਏ ਸਨ, ਸ਼ਹੀਦ ਹੋ ਗਏ ਸਨ। ਇਸ ਤੋਂ ਇਲਾਵਾ ਰੂਸ ਦਾ ਜਾਨੀ ਤੇ ਮਾਲੀ ਹੋਰ ਵੀ ਨੁਕਸਾਨ ਹੋਇਆ ਸੀ, ਜਿਸ ਕਾਰਨ ਹੁਣ ਰੂਸ ਦੇ ਵਿੱਚ ਜਿਹੜੀ ਜਨਮ ਦਰ ਬਹੁਤ ਜ਼ਿਆਦਾ ਘਟ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਸਾਲ 2024 ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ ਪਿਛਲੇ 25 ਸਾਲਾਂ ਤੋਂ ਦੇਖੀਏ ਕਿ ਰੂਸ ਦੇ ਵਿੱਚ ਜਿਹੜੀ ਜਨਸੰਖਿਆ ਹੈ, ਜਿਹੜੀ ਜਨਮ ਦਰ ਹੈ, ਸਭ ਤੋਂ ਘੱਟ ਪਾਈ ਜਾ ਰਹੀ ਹੈ। ਇਸ ਕਰਕੇ ਜਿਹੜਾ ਵੀ ਵਕਤ ਹੁਣੇ ਹੀ ਰੂਸ ਨੇ ਹੰਢਾਇਆ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੀ ਜਨਮ ਦਰ ਹੈ ਪਹਿਲਾਂ ਦੇ ਨਾਲੋਂ ਵਧਣੀ ਚਾਹੀਦੀ ਹੈ। ਇਸ ਕਰਕੇ ਹੀ ਸਰਕਾਰ ਨੇ ਇਹ ਜਿਹੜਾ ਆਫਰ ਹੈ ਇੱਥੋਂ ਦੇ ਨਾਗਰਿਕਾਂ ਨੂੰ ਦਿੱਤਾ ਹੈ। ਸਰਕਾਰ ਨੇ ਕਿਹਾ ਹੈ ਕਿ ਜਿਹੜੇ ਵੀ ਨਾਗਰਿਕ ਚਾਰ ਬੱਚੇ ਪੈਦਾ ਕਰਨਗੇ, ਉਹਨਾਂ ਨੂੰ 32 ਲੱਖ ਰੁਪਏ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਪਹਿਲੇ ਬੱਚੇ ਤੇ ਜਿਹੜਾ ਕਿ 10 ਲੱਖ ਰੂਬਲ, ਯਾਨੀ ਕਿ ਭਾਰਤੀ 8 ਲੱਖ ਰੁਪਏ ਉਹਨਾਂ ਨੂੰ ਦਿੱਤੇ ਜਾਣਗੇ। ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਪਹਿਲੇ ਤੇ ਦੂਜੇ ਬੱਚੇ ਤੇ ਜਿਹੜੇ ਪੈਸੇ ਮਿਲਣੇ ਨੇ, ਜਿਹੜੇ ਰੁਪਏ ਮਿਲਣੇ ਨੇ, ਉਹ ਕੇਂਦਰ ਸਰਕਾਰ ਦੇਵੇਗੀ ਤੇ ਤੀਜੇ ਤੇ ਚੌਥੇ ਬੱਚੇ ਤੇ ਜਿਹੜੀ ਰਕਮ ਦਿੱਤੀ ਜਾਣੀ ਹੈ, ਉਹ ਰਾਜ ਸਰਕਾਰ ਦੇ ਵੱਲੋਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਸ ਦੇ ਬਾਰੇ ਵਿੱਚ ਕੋਈ ਵੀ ਸ਼ਰਤ ਨਹੀਂ ਹੈ, ਪਰੰਤੂ ਸਿਰਫ ਇੱਕੋ ਹੀ ਗੱਲ ਹੈ, ਜਿਸ ਦੇ ਵਿੱਚ ਜਿਹੜਾ ਆਫਰ ਹੈ ਉਹ 18 ਤੋਂ 23 ਸਾਲ ਦੀ ਉਮਰ ਦੀਆਂ ਲੜਕੀਆਂ ਦੇ ਲਈ ਹੈ। ਇਹ ਲੜਕੀਆਂ ਜਿਹੜੀਆਂ ਕਿ ਇਸ ਉਮਰ ਦੇ ਵਿੱਚ ਚਾਰ ਬੱਚੇ ਪੈਦਾ ਕਰਨਗੀਆਂ, ਉਹਨਾਂ ਨੂੰ ਇਹ ਇੰਨੀ ਵੱਡੀ ਰਕਮ ਦਿੱਤੀ ਜਾਵੇਗੀ। ਸਰਕਾਰ ਦਾ ਇਹ ਮੰਨਣਾ ਹੈ ਕਿ ਅਜਿਹਾ ਕਰਨ ਦੇ ਨਾਲ ਜਿਹੜੀ ਕਿ ਜਨਮ ਦਰ ਹੈ ਉਸ ਦੇ ਵਿੱਚ ਵਾਧਾ ਹੋਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਰੂਸ ਦੇ ਵਿੱਚ ਜਿਹੜੇ ਕਿ ਨੌਜਵਾਨ ਨੇ, ਉਹਨਾਂ ਨੂੰ ਫੌਜ ਦੇ ਵਿੱਚ ਵੀ ਭਰਤੀ ਕੀਤਾ ਜਾਵੇਗਾ। ਦੱਸ ਦਈਏ, ਰੂਸ ਦੇ ਸਿਹਤ ਮੰਤਰੀ ਪਹਿਲਾਂ ਹੀ ਨਾਗਰਿਕਾਂ ਨੂੰ ਇਸ ਬਾਰੇ ਦੇ ਵਿੱਚ ਸਲਾਹ ਦੇ ਚੁੱਕੇ ਨੇ ਤੇ ਹੁਣ ਸਰਕਾਰ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਨਾਗਰਿਕ ਚਾਰ ਬੱਚੇ ਪੈਦਾ ਕਰਨਗੇ, ਉਹਨਾਂ ਨੂੰ 32 ਲੱਖ ਰੁਪਏ ਦਿੱਤੇ ਜਾਣਗੇ। ਇੱਥੇ ਦੱਸ ਦਈਏ ਕਿ ਚੀਨ ਤੇ ਜਾਪਾਨ ਦੇ ਵਿੱਚ ਵੀ ਕੁਝ ਅਜਿਹਾ ਹੀ ਸੰਕਟ ਪੈਦਾ ਹੋਇਆ ਸੀ, ਇਸ ਕਰਕੇ ਉਹ ਵੀ ਸਰਕਾਰਾਂ ਕੁਝ ਚਿੰਤਿਤ ਨੇ ਤੇ ਉਹਨਾਂ ਦੇ ਵੱਲੋਂ ਵੀ ਉਚੇਚੇ ਕਦਮ ਚੁੱਕੇ ਜਾ ਰਹੇ ਨੇ।